ਮਾਨਯੋਗ ਸੀਨੀਅਰ ਉਪਤਾਨ ਪੁਲਿਸ ਬਠਿੰਡਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੀ ਅਨਸਰਵ ਤੋਂ ਚਲਾਈ ਗਈ ਕਾਰਵਾਈ ਤਹਿਤ ਐਸਪੀ ਸਿਟੀ ਬਠਿੰਡਾ ਤੇ ਡੀਐਸਪੀ ਸਿਟੀ 1 ਬਠਿੰਡਾ ਦੀ ਗਵਾਹੀ ਦੇ ਵਿੱਚ ਕਤਵਾਲੀ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 14 ਸਾਈਕਲ ਬਰਾਮਦ ਕੀਤੇ ਗਏ ਹਨ ਸਾਨੂੰ ਕੱਲ ਤਲਾਹ ਮਿਲੀ ਸੀ ਕਿ ਦੋ ਵਿਅਕਤੀ ਜਿਨ੍ਹਾਂ ਦਾ ਨਾਮ ਦੀਪਕ ਜੋ ਕਿ ਜਨਤਾਨਗਰ ਦਾ ਰਹਿਣ ਵਾਲਾ ਹੈ ਅਤੇ ਅਮਿਤ ਕੁਮਾਰ ਜੋ ਕਿ ਬੱਲਾਰਾਮ ਨਗਰ ਦਾ ਰਹਿਣ ਵਾਲਾ ਸਾਈਕਲ ਚੋਰੀ ਕਰਨ ਦੇ ਆਦੀ ਹਨ ਤੇ ਏਰੀਏ ਵਿੱਚ ਘੁੰਮ ਰਹੇ ਹਨ ਉਹਨਾਂ ਦੇ ਸਾਡੇ ਵੱਲੋਂ ਜਿਹੜੀ ਐਫਆਈਆਰ ਨੰਬਰ 19 ਪੀਐਸ ਕਤਵਾਲੀ 303 ਸੈਕਸ਼ਨ 2 ਬੀਐਨਐਸ ਤੱਕ ਦਰਜ ਕੀਤੀ ਗਈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁਸ਼ਕਿਸ ਤੋਂ ਬਾਅਦ ਉਹਨਾਂ ਤੋਂ 13 ਸਾਈਕਲ ਹੋਰ ਬਰਾਮਦ ਕੀਤੇ ਗਏ ਸਰ ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ ਪਿਛਲੇ ਕੁਝ ਹਫ਼ਤੇ ਤੋਂ ਕਿਹੜੇ ਹੈਗੇ ਚੋਰੀ ਕਰ ਰਹੇ ਸੀ ਸਾਈਕਲ ਆਮ ਮਾਰਕੀਟ ਏਰੀਆ ਕਤਵਾਲੀ ਤੇ ਸ਼ਹਿਰ ਦੇ ਏਰੀਏ ਵਿੱਚੋਂ ਕਰ ਰਹੇ ਸੀ ਜਿਹੜੇ ਕਿ ਪਿੱਛੇ ਪਹਿਲਾਂ ਵੀ ਇਹਨਾਂ ਤੇ ਮੁਕੱਦਮਾ ਸਨੇਚਿੰਗ ਅਤੇ ਚੋਰੀ ਦਾ ਦਰਜ ਹੈਗਾ ਸਿਵਲ ਲਾਈਨ ਤੇ ਕਤਵਾਲੀ ਜਿਹੜੇ ਕਿ ਪਿਛਲੇ 5-6 ਮਹੀਨਿਆਂ ਤੋਂ ਕਿੜੇ ਹੈਗੇ ਦੋਵੇਂ ਜੇਲ੍ਹ ਵਿੱਚੋਂ ਬਾਹਰ ਆਏ ਸਨ ਸਰ ਕਿਵੇਂ ਲੱਗਿਆ ਪੁਲਿਸ ਤੇ ਕਿਤੋਂ ਬਦ ਲਗੇ ਜੀ ਪਤਾ ਕਿਵੇਂ ਲੱਗਿਆ ਕਿਵੇਂ ਰਡਾਰ ਤੇ ਪੁਲਿਸ ਦਾ ਦੇਖੋ ਕਿਦੋਂ ਇੱਕ ਸਰ ਨੂੰ ਵਿਅਕਤੀ ਨੇ ਕਿਹੜੀ ਹੈਗੀ ਇਹ ਬਿਆਨ ਲਿਖਾਇਆ ਸੀ ਕਿ ਉਸਨੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਉਹਦਾ ਸਾਈਕਲ ਚੋਰੀ ਹੋ ਗਿਆ ਸੀ ਜਿਸ ਤੇ ਪੁਲਿਸ ਨੇ ਵੀਡੀਓ ਫੁਟੇਜ ਤੋਂ ਅਤੇ ਉਸ ਦੀ ਜਿਹੜੀ ਪੜਤਾਲ ਤੋਂ ਜਿਹੜਾ ਹੈਗਾ ਇਹ ਇਹਨਾਂ ਦੋਵਾਂ ਵਿਅਕਤੀਆਂ ਨੂੰ ਜਿਹੜਾ ਹੈਗਾ ਆਇਡੈਂਟੀਫਾਈ ਕੀਤਾ ਅਤੇ ਉਸ ਦੇ ਬਿਆਨਾਂ ਦੇ ਆਧਾਰ ਤੇ ਫਿਰ ਪਰਚਾ ਦਰਜ ਕੀਤਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਦਰਾਨੇ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਕਿਹੜੇ ਚੋਰੀ ਕੀਤੇ ਸਾਈਕਲ ਹੈਗੇ ਨੇ ਜਿਹੜਾ ਦੋਸ਼ੀ ਬੱਲਾਰਾਮ ਨਗਰ ਦਾ ਰਹਿਣ ਵਾਲਾ ਹੈਗਾ ਉਸ ਦੇ ਘਰ ਤੋਂ 13 ਸਾਈਕਲ ਬਰਾਮਦ ਕੀਤੇ ਹਨ ਅਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦਾ ਰਮਾਨ ਲੈ ਕੇ ਜਿਹੜੀ ਹੈਗੀ ਅਗਲੀ ਤਫਤੀਸ਼ ਕਿੱਥੀ ਜਾ ਰਹੀ ਹੈ ਪਹਿਲਾਂ ਕੋਈ ਵੇਚ ਕਰੇ ਤਾਂ ਨਹੀਂ ਗਏ ਜੀ ਨਹੀਂ ਫਿਲਹਾਲ ਜਿਹੜੇ ਸਾਰੇ ਸਾਈਕਲ ਹੈਗੇ ਆ ਉਹਨਾਂ ਤੋਂ ਇੱਕ ਸਾਈਕਲ ਮੌਕੇ ਤੋਂ ਬਰਾਮਦ ਹੋਇਆ ਬਾਕੀ ਘਰ ਤੋਂ ਬਰਾਮਦ ਹੋਏ ਆ ਜਿਹੜੇ ਕਿ ਇਹਨਾਂ ਨੂੰ ਗਾਂ ਕਿਹੜੇ ਹੈਗੇ ਇਹਨਾਂ ਨੇ ਕਿਹੜਾ ਹੈਗਾ ਵੇਚਣਾ ਸੀ ਸਾਰੇ ਸਾਈਕਲ ਹੀ ਕਿਉਂ ਚੋਰੀ ਕਰਦੇ ਸੀ ਆਮ ਦੇਖੋ ਇਹ ਇੱਕ ਆਮ ਜਿਹੜੀ ਹੁਣ ਤੱਕ ਦੀ ਜਿਹੜੀ ਤਫੀਸ ਦੇ ਵਿੱਚ ਆਇਆ ਕਿ ਇਹ ਆਮ ਕਿਹੜੇ ਹੈਗੇ ਨੇ ਉਹ ਕੋਕਮਨਫਿੰਡ ਵਾਲੇ ਵਿਅਕਤੀ ਸੀ ਆਪਦੇ ਲੋੜ ਦੇ ਲਈ ਪੈਸਿਆਂ ਦੇ ਲੋੜ ਲਈ ਇਹ ਕਿਹੜਾ ਹੈਗਾ ਇਸ ਦੀ ਚੋਰੀ ਕਰਦੇ ਸਰ ਜੇ ਸਾਈਕਲ ਜਿਹੜੇ ਹੈਗੇ ਕਿਥੋਂ ਘਰੋਂ ਚੋਰੀ ਕਿਤੇ ਦੁਕਾਨਾਂ ਦੇ ਬਿਹਾਰਾਂ ਚੋਂ ਦੇਖੋ ਜ਼ਿਆਦਾਤਰ ਇਹ ਲੇਬਰ ਮੈਨਾਂ ਨੂੰ ਹੀ ਟਾਸਕ ਮੈਨ ਬਣਾਉਂਦੇ ਸਨ ਜੋ ਕਿ ਕੰਮਕਾਰ ਦੇ ਸਬੰਧ ਦੇ ਵਿੱਚ ਬਾਜ਼ਾਰ ਦੇ ਵਿੱਚ ਜਾਂ ਦੁਕਾਨਾਂ ਤੇ ਕੋਈ ਕੰਮ ਕਰਦੇ ਹਨ ਉੱਥੋਂ ਮਾਰਕੀਟ ਏਰੀਆ ਦੇ ਵਿੱਚੋਂ ਇਹ ਮੋਟਰਸਾਈਕਲ ਚੋਰੀ ਕਰ ਲੈਂਦੇ ਸਨ ਇਸ ਸਬੰਧ ਵਿੱਚ ਸਾਨੂੰ ਕਾਫੀ ਕੰਪਲੇਂਟਸ ਮਿਲੀਆਂ ਸੀ ਤੇ ਕਾਫੀ ਲੋਕ ਇਸ ਗੱਲ ਨਾਲ ਪ੍ਰਭਾਵ ਸੀ ਕਿਉਂਕਿ ਮਿਹਨਤ ਕਰਛ ਲੋਕ ਸੀ ਜਿਨ੍ਹਾਂ ਦਾ ਸਾਈਕਲ ਚੋਰੀ ਹੋਣਾ ਇੱਕ ਬਹੁਤ ਵੱਡੀ ਗੱਲ ਆ ਲੇਕਿਨ ਹੁਣ ਇਸ ਮੁਕੱਦਮੇ ਦੀ ਟ੍ਰੇਸ ਹੋਣ ਨਾਲ ਸਾਰੇ ਵਿਅਕਤੀਆਂ ਨੂੰ ਜਿਹੜਾ ਹੈਗਾ ਸਬੰਧਤ ਉਹਨਾਂ ਦੇ ਸਾਈਕਲ ਵਾਪਸ ਹੋ ਕੇ ਉਹਨਾਂ ਨੂੰ ਸਾਫ ਮਿਲ ਸਕੇਗਾ ਸਾਰੇ ਬੇਸਿਕ ਕੰਮ ਕੀ ਕਰਦੇ ਸੀ ਬੇਸਿਕ ਤਾਂ ਜੀ ਇਹ ਕਿਹੜੇ ਹੈਗੇ ਆ ਬੇਰੋਜ਼ਗਾਰੀ ਹੈਗੇ ਆ ਉਰਦੇ ਫਿਰਦੇ ਆ ਪਹਿਨਾ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਤਲਵੰਡੀ ਸਾਬੋ ਸਰਦੂਲਗੜ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ অতি ਆਧੁਨਿਕ ਸਮਾਰਟ ਕਲਾਸਰੂਮਸ ਐਕਸਪੀਰੀਐਂਸਡ ਐਂਡ ਡੈਡੀਕੇਟਿਡ ਵੈਲ ਕੁਆਲੀਫਾਈਡ ਟੀਚਿੰਗ ਸਟਾਫ ICSE ਪੈਟਰਨ ਹਾਈ ਟੈਕ ਕੰਪਿਊਟਰ ਲੈਬਸ ਸਪੈਸ਼ਲ ਇੰਗਲਿਸ਼ ਸਪੀਕਿੰਗ ਕਲਾਸਿਸ ਤਾਰਾ ਕਨਵੈਂਟ ਸਕੂਲ ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ